ਭਗਵੰਤ ਤੁਮਨ ਜੀ ਭਾਨੇ ਸਿੱਧੂ ਦਾ ਜਿਹੜਾ ਇੱਕ ਇੱਕ ਜੀਓ ਦੇ ਰਿਸ਼ਤੇਦਾਰਾਂ ਚਾਹੁੰਦਾ ਉਹਨੂੰ ਵੀ ਅੰਦਰ ਸਿੜ ਦੇ ਤੁਸੀਂ ਕਰਜਾਈ ਸੀ ਤੁਸੀਂ ਮੁੱਕਰ ਨਹੀਂ ਸਕਦੇ ਤੂੰ ਅੱਜ ਇਹ ਨਹੀਂ ਕਹਿ ਸਕਦਾ ਲੋਕਾਂ ਤਰ੍ਹਾਂ ਕਿ ਮੈਂ ਤਾਂ ਕਰੋੜਾਂ ਦੀ ਜ਼ਿੰਦਗੀ ਛੱਡ ਕੇ ਆਇਆ ਜੇ ਮੈਂ ਇੱਕ ਗੱਲ ਤਾਂ ਮੰਨ ਲਾ ਭਗਵੰਤ ਤੁਮਨ ਸਿਆ ਰਾਹੁ ਕੇਤੂ ਬਿਠਾ ਕੇ ਰੱਖਤਾ ਤੇ ਸਾਡਾ ਜੀਨਾਂ ਤੋਂ ਉੱਪਰ ਕਰੀ ਖੜਾ ਤੇਰੇ ਤੇ ਫਲ ਲੱਗਣ ਦੀ ਤਾਂ ਬਹੁਤ ਦੂਰ ਦੀ ਗੱਲ ਆ ਤੇਰੇ ਤੇ ਯਾਦ ਰੱਖ ਲੈ ਮੇਰੀ ਇਹ ਗੱਲ ਨੋਟ ਰੱਖੀ ਫਲ ਅੰਬ ਲੱਗਣੇ ਤਾਂ ਬਹੁਤ ਦੂਰ ਦੀ ਗੱਲ ਆ ਤੇਰੇ ਤੇ ਪੱਤੇ ਵੀ ਹਰੇ ਨਹੀਂ ਹੋਣੇ ਜਾ ਤੈਨੂੰ ਬਾਬੇ ਨੇ ਬਚਨ ਕੀਤੇ ਕਿਉਂ ਤੂੰ ਪੰਜਾਬ ਦੇ ਲੋਕਾਂ ਨੂੰ ਦੁਖੀ ਕਰ ਰਿਹਾ ਭਗਵੰਤ ਮਾਨਸਿਆ ਜਾਂ ਤਾਂ ਤੈਨੂੰ ਗੁੱਸਾ ਜਿਵੇਂ ਉਹ ਤੇਰੇ ਤੇ ਬੋਲਦਾ ਸੀ ਭਗਵੰਤ ਤਾਂ ਕਹਿ ਕਹਿ ਕੇ ਤੈਨੂੰ ਭਾਨਾ ਸਿੱਧੂ ਤੈਨੂੰ ਉਹ ਗੁੱਸਾ ਲੈ ਹੁਣ ਭਗਵੰਤ ਮਾਨਸਿਆ ਕੋਈ ਕਸਰ ਨਾ ਰਹਿ ਜਾ ਮੈਂ ਭਾਨੇ ਸਿੱਧੂ ਦੇ ਕੱਠ ਚੋਂ ਆਇਆ ਸੀ ਤੇ ਆ ਕੇ ਪਾਣੀ ਪੀਤਾ ਤੇ ਜਦੋਂ ਫੋਨ ਚੱਕਿਆ ਤੇ ਪਤਾ ਲੱਗ ਗਿਆ ਭਾਨੇ ਸਿੱਧੂ ਤੇ ਚੌਥਾ ਪਰਚਾ ਹੋਰ ਦਰਜ ਹੋ ਗਿਆ ਹੁਣ ਐ ਕਰ ਮੈਨੂੰ ਉਹ ਲੱਖੇ ਸਿਧਾਨੇ ਦੇ ਬਿਆਨ ਸੁਣ ਕੇ ਹਟਿਆ ਉਹ ਕਹਿੰਦਾ ਉਹਦੇ ਭਰਾ ਦਾ ਵੀ ਪਰਚੇ ਚ ਨਾਮ ਆ ਤੇ ਉਹਦੀਆਂ ਜਿਹੜੀਆਂ ਭੈਣਾਂ ਜਿਨ੍ਹਾਂ ਦਾ ਬਲੱਡ ਘਟਿਆ ਪਿਆ ਫਿਰ ਚੱਕ ਕੇ ਆਪਾਂ ਉਹਨੂੰ ਵੀ ਅੰਦਰ ਸਿੱਟਿਓ ਉਹਨਾਂ ਨੂੰ ਵੀ ਤੇ ਜਿਹੜਾ ਭਾਨੇ ਸਿੱਧੂ ਦਾ ਦਾਦਾ ਦਾਦੀ ਆ ਤੁਸੀਂ ਉਹਨੂੰ ਵੀ ਅੰਦਰ ਸਿੱਟੋ ਜਿਹੜੇ ਉਹਦੇ ਰੋਈ ਜਾਂਦੇ ਸੀ ਤੇ ਆਉਂਦੇ ਸੀ ਵੀ ਸਾਨੂੰ ਅੰਦਰ ਸਿੱਟ ਦੋ ਸਾਡਾ ਪੁੱਤਰਾ ਛੱਡ ਦੋ ਜੇਕਰ ਇਹ ਗੱਲਾਂ ਤੇ ਭਗਵੰਤਮ ਜਿਹੜਾ ਕਹੇ ਲੋ ਭਗਵੰਤਮਾਨ ਜੀ ਭਾਨੇ ਸਿੱਧੂ ਦਾ ਜਿਹੜਾ ਇੱਕ ਇੱਕ ਜੀਓ ਦੇ ਰਿਸ਼ਤੇਦਾਰਾਂ ਚਾਹੁੰਦਾ ਉਹਨੂੰ ਵੀ ਅੰਦਰ ਸਿੱੜਦੇ ਪਰ ਹੁਣ ਇੱਥੇ ਇੰਨੀ ਗੱਲ ਦਾ ਤਾਂ ਪਤਾ ਲੱਗ ਗਿਆ ਲੋਕਾਂ ਨੂੰ ਕਿ ਜਿਹੜੇ ਮੈਂ ਇੱਥੇ ਗੱਲ ਕਹੂੰਗਾ ਕਿ ਅੱਜ ਵਾਕਈ ਐਂ ਲੱਗਦਾ ਕਿ ਜਿਹੜੇ ਜੇਲਾ 'ਚ ਸਿੱਟੇ ਜਾਂਦੇ ਆ ਉਹ ਜਿਹੜੇ ਉਚਾਲੇ ਬੇਗੁਨਾਹ ਹੁੰਦੇ ਆ ਉਹ ਸਿੱਟੇ ਜਾਂਦੇ ਆ ਹੁਣ ਇੱਥੇ ਲੋਕਾਂ ਦੇ ਦਿਮਾਗ 'ਚ ਜਿਹੜੇ ਅੱਗੇ ਕਹਿੰਦੇ ਸੀ ਅਮਰਤਪਾਲ ਅੰਦਰ ਸਿੱਟਿਆ ਉਹ ਗਲਤ ਸੀ ਅੱਜ ਲੋਕ ਉਹ ਵੀ ਕਹਿਣ ਲੱਗ ਗਏ ਕਿ ਉਹ ਸਹੀ ਹੋਣਾ ਭਾਈ ਸਰਕਾਰ ਨੇ ਗਲਤ ਬਣਾਤਾ ਹੁਣ ਅੱਜ ਇੱਕ ਮੈਂ ਗੱਲ ਕਹੂੰਗਾ ਭਗਵਾਨ ਤਾਂ ਮਾਨਸਿਆਂ ਜਾਂ ਤਾਂ ਤੂੰ ਮਜਬੂਰ ਹੋਇਆ ਪਿਆ ਜਿਹੜਾ ਉਹਦੇ ਤੇ ਦੇ ਪਰਚੇ ਤੇ ਪਰਚਾ ਪਾਈ ਜਾਣਾ ਜਾਂ ਤਾਂ ਵਾਕਈ ਤੇਰੇ ਵਿੱਚ ਜਰਨਾ ਅਡੈਰ ਦੀ ਆਤਮਾ ਆ ਚੁੱਕੀ ਆ ਜਾਂ ਤੇਰੇ ਵਿੱਚ ਜਿਹੜਾ ਤੂੰ ਠੰਡੇ ਪਾਣੀ ਪਵਾਏ ਉਹਦੇ ਵਿੱਚ ਜਿਵੇਂ ਲੱਖੇ ਸੁਧਾਰੇ ਦੱਸਿਆ ਸੀ ਇਹ ਮੰਨ ਜਾ ਕਿ ਤੇਰੇ ਵਿੱਚ ਵਜ਼ੀਰ ਖਾਨ ਆਇਆ ਸੀ ਤੂੰ ਆਪਦੇ ਘਰ ਖੁਸ਼ੀਆਂ ਤੇ ਦੂਜਿਆਂ ਦੇ ਘਰੇ ਗਮੀਆਂ ਦੇਈ ਜਾਣਾ ਇਹ ਪਤਾ ਨਹੀਂ ਕੀ ਚੱਕਰ ਆ ਵੀ ਤੇਰੇ ਕਰਮ ਮਾੜੇ ਆ ਜਾ ਤੇਰੇ ਕਰਮ ਚੰਗੇ ਆ ਜਾਂ ਸਾਡੇ ਕਰਮ ਮਾੜੇ ਆ ਸਾਨੂੰ ਇਹ ਸਮਝ ਨਹੀਂ ਆਈ ਨਸੀਬ ਰੱਬ ਲਿਖਦਾ ਸੀ ਕਿਸੇ ਟਾਈਮ ਤੇ ਅਖੇ ਨਸੀਬ ਸਾਡੇ ਲਿਖੇ ਰੱਬ ਨੇ ਪਰ ਲਿਖੇ ਕੱਚੀ ਪੈਨਸ ਨਾਲ ਹੁਣ ਤੂੰ ਸਾਡੇ ਨਸੀਬ ਲਿਖਦਾ ਤੇ ਲਿਖਦਾ ਵੀ ਪੱਕੀ ਪਕੇ ਪੂਰੇ ਪੱਕੇ ਪੈਨ ਨਾਲ ਤੇ ਪਰ ਉਹ ਲਾਲ ਨਾਲ ਨਹੀਂ ਹਰੇ ਨਾਲ ਹੀ ਤੂੰ ਪੂਰੇ ਮੈਂ ਕਹਿੰਦਾ ਜਿਹੜਾ ਤੂੰ ਲੋਕਾਂ ਨੂੰ ਰੋਜ਼ਗਾਰ ਦੇਣ ਤੇ ਹਰੇ ਪੈਨ ਨਾਲ ਲਾਉਣਾ ਸੀ ਉਹ ਭਾਈ ਸਾਹਿਬ ਜਿਹੜਾ ਤੇਰਾ ਨਾ ਹਰਾ ਪੈਨਾਂ ਉਹ ਜਿਹੜੇ ਪੰਜਾਬ ਦੇ ਯੋਧੇ ਸੀ ਉਹਨਾਂ ਨੂੰ ਅੰਦਰ ਸਿੱਟਣ ਤੇ ਲੱਗਿਆ ਆਇਆ ਪਹਿਲਾ ਮੈਂ ਇਹ ਕਹਿਣਾ ਕਿ ਇਹ ਪਰਚੇ ਕਿਤੇ ਕੇਦਰੀ ਵਲ ਤਾਂ ਨਹੀਂ ਪਵਾ ਰਿਆ ਹੋ ਸਕਦਾ ਤੂੰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਸੰਕੇਤ ਦੇ ਰਿਆ ਹੋ ਸਕਦਾ ਕਿ ਜਿਹੜਾ 2020 ਦੇ ਵਿੱਚ ਤੁਸੀਂ ਕਰਜਾਈ ਸੀ ਤੁਹਾਡੀ ਮਾਤਾ ਜੀ ਦੇ ਬਿਆਨ ਸੀ ਤੇ ਤੁਹਾਡੇ ਬਾਹਾਂਵਾਂ ਦੇ ਵਿੱਚ ਉਹਨਾਂ ਦੇ ਸੋਨਾ ਹੈ ਨਹੀਂ ਸੀ ਤੇ 25000 ਰੁਪਏ ਪੈਨਸ਼ਨ ਦੇ ਨਾਲ ਮਸਾਂ ਗੁਜ਼ਾਰਾ ਚੱਲਦਾ ਸੀ ਭਗਵੰਤ ਮਾਨਸਿਆ ਕਿਤੇ ਇਹ ਜਿਹੜਾ ਸੋਨਾ ਤੁਹਾਡੀ ਮਾਂ ਮਾਤਾ ਦੀ ਬਾਹਾਂਵਾਂ ਦੇ ਵਿੱਚ ਸੋਨੇ ਦੀਆਂ ਬੰਗਾਂ ਉਹ ਕੜੇ ਤੁਹਾਡੇ ਘਰਵਾਲੀ ਦੇ ਕੋਲ ਸੋਨਾ ਤੁਹਾਡੀ ਭੈਣ ਜੀ ਦੇ ਕੋਲ ਸੋਨਾ ਅੰਗੂਠੀਆਂ ਤਕੜੀਆਂ ਤਿੰਨ ਤਿੰਨ ਲੱਖ ਦੇ ਬੂਟ ਕਿਤੇ ਇਹ ਉਹਨਾਂ ਠੱਗਾ ਏਜੰਟਾਂ ਨੇ ਤੈਨੂੰ ਦੇਣ ਤਾਂ ਨਹੀਂ ਵਾਕਈ ਤੈਨੂੰ ਉਹਨਾਂ ਦੀ ਦੇਣਾ ਹੁਣ ਤੂੰ ਕਹੇਂਗਾ ਕਿ ਆ ਵਿਸ਼ਵ ਦੀ ਪਵੇਂ ਬੋਲੀ ਆਂਦਾ ਇਹ ਚੀਜ਼ ਦਾ ਕੀ ਸਬੂਤ ਆ ਤੇ ਜੇ ਫਿਰ ਲੋਕ ਇਹ ਪੁੱਛਣ ਕਿ ਗਾਨੀ ਚੋਰੀ ਦਾ ਕੀ ਸਬੂਤ ਆ ਪਹਿਲਾ ਪਰਚਾ ਪਾਇਆ ਲੁਧਿਆਣੇ ਦੇ ਵਿੱਚ ਫਿਰ ਪਰਚਾ ਪਾਇਆ ਪਟਿਆਲੇ ਦੇ ਵਿੱਚ ਫਿਰ ਪਰਚਾ ਪਾਇਆ ਮੇਰੇ ਹਬੌਰ ਦੇ ਵਿੱਚ ਜਿਹੜਾ ਇੱਥੋਂ ਮੈਨੂੰ 34 ਕਿਲੋਮੀਟਰ ਰਹਿ ਗਿਆ ਫਿਰ ਪਰਚਾ ਪਾਇਆ ਮੁਹਾਲੀ ਇੱਥੋਂ ਇਹ ਸਾਬਤ ਤਾਂ ਹੋਈ ਜਾਂਦਾ ਕਿ ਭਾਨਾ ਸਿੱਧੂ ਬੇਗੁਨਾਹ ਉਹਦਾ ਕੋਈ ਕਸੂਰ ਨਹੀਂ ਹੁਣ ਫਿਰ ਇਹ ਮਤਲਬ ਤੂੰ ਲੋਕਾਂ ਨੂੰ ਸੰਕੇਤ ਦੇ ਰਿਹਾ ਤੇ ਲੋਕ ਜਾਂ ਤਾਂ ਸਮਝ ਜਾਣ ਫਿਰ ਇਹ ਪਰਚੇ ਕਿਤੇ ਕੇਜਰੀਵਾਲ ਤਾਂ ਨਹੀਂ ਪਵਾ ਰਿਆ ਕਿਤੇ ਸਾਰੇ ਉਹ ਏਜੰਟ ਇਕੱਠੇ ਹੋ ਕੇ ਕੇਜਰੀਵਾਲ ਕੋਲ ਤਾਂ ਨਹੀਂ ਗਏ ਇਹ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਰਾਜ ਆ ਹੁਣ 92 ਜਿਹੜੇ ਸਾਡੇ ਖੇਤਾਂ 'ਚ ਖੜਨ ਵਾਲੇ ਡਰਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਐਸ ਟਾਈਮ ਤੁਸੀਂ ਕਿਉਂ ਸੁੱਤੇ ਪਏ ਆ ਮੈਂ 92 ਐਮਐਲਏ ਨੂੰ ਕਹੂੰਗਾ ਮਾਫੀ ਚਾਹੁੰਦਾ ਤੁਹਾਨੂੰ ਡਰਨਾ ਕਹਿਣਾ ਪੈ ਰਿਹਾ ਕਿਹੜੀ ਗੱਲੋਂ ਫਿਰ ਵੀ ਜਿਹੜਾ ਕਹ ਲੋ ਭਗਵਾਨ ਤਮਨਸਿਆ ਜਾਂ ਤਾਂ ਤੈਨੂੰ ਗੁੱਸਾ ਜਿਵੇਂ ਉਹ ਤੇਰੇ ਤੇ ਬੋਲਦਾ ਸੀ ਭਗਵਾਨ ਤਾਂ ਕਹਿ ਕਹਿ ਕੇ ਤੈਨੂੰ ਭਾਨਾ ਸਿੱਧੂ ਤੈਨੂੰ ਉਹ ਗੁੱਸਾ ਜੇ ਤੈਨੂੰ ਇਹ ਗੁੱਸਾ ਤਾਂ ਕਦੇ ਸਿਮਰੋ ਭਾਬੀ ਕਹਿੰਦਾ ਹੁੰਦਾ ਸੀ ਹਰ ਸਿਮਰਤ ਕੌਰ ਬਾਦਲ ਨੂੰ ਉਹਨਾਂ ਨੇ ਫਿਰ ਵੀ ਤੈਨੂੰ ਖੁੱਲਾ ਛੱਡਿਆ ਉਹ ਕਹਿੰਦੇ ਕੋਈ ਗੱਲ ਨਹੀਂ ਇਹਨੂੰ ਕਰਨ ਦੇ ਕਿਉਂਕਿ ਉਹ ਤੈਨੂੰ ਲੈ ਕੇ ਥੋੜੇ ਪੰਚ ਤੋਂ ਕਹਿੰਦੇ ਕੋਈ ਗੱਲ ਨਹੀਂ ਸਾਡਾ ਕੀ ਕਰ ਲੂਗਾ ਉਹਨਾਂ ਨੂੰ ਹੋ ਸਕਦਾ ਉਹ ਕਹੋ ਬੋਲੇ ਨਹੀਂ ਤੂੰ ਟਰੈਕਟਰ ਮਰਿੰਦਰ ਸਿੰਘ ਨੂੰ ਉਹਦੀ ਦਾੜੀ ਵਾਲੇ ਬੋਲੀ ਗਿਆ ਵੀ ਅੱਧਾ ਤਾ ਦਿਨ ਤੂੰ ਮੇਰੇ ਪਿੰਡ ਆਇਆ ਸੀ ਮਾਹੂਆਣਾ ਬੋਦਲਾ ਯਾਦ ਕਰ ਤੇ ਚੌਂਕ ਦੇ ਵਿੱਚ ਤੂੰ ਭਾਸ਼ਣ ਦਿੱਤਾ ਸੀ 2017 ਦੇ ਵਿੱਚ ਤੂੰ ਕਹਿਆ ਸੀ 2 ਘੰਟਿਆਂ ਦੀ ਪਜਾਮੀ ਚੜਾਉਣ ਨੂੰ ਲੱਗਦੇ ਆ ਤੇ ਉਹਦੀ ਦਾੜ੍ਹੀ ਬੰਨਣ ਨੂੰ ਅੱਧਾ ਦਿਨ ਲੱਗਦਾ ਉਹ ਤੋਂ ਬਾਹਰ ਨਹੀਂ ਨਿਕਲਿਆ ਜਾਂਦਾ ਲੋਕ ਉਹ ਹੱਸਦੇ ਸੀ ਤਾੜੀਆਂ ਮਾਰਦੇ ਸੀ ਲੋਕਾਂ ਨੇ ਤੇਰੇ ਤੇ ਯਕੀਨ ਕਰ ਲਿਆ ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਲੋਕ ਅੱਜ ਕਈ ਜਾਂਦੇ ਪਛਤਾਈ ਜਾਂਦੇ ਆ ਉਦੋਂ ਲੋਕਾਂ ਨੇ ਵੀ ਸੋਚਿਆ ਨਹੀਂ ਕਿ ਜਿਹੜਾ ਇੱਕ ਡਰਾਮੇ ਬਾਤ ਸੀ ਡਰਾਮੇ ਕਰਨ ਵਾਲੇ ਲੋਕਾਂ ਨੂੰ ਉਹ ਐ ਆ ਜੇ ਕਰਦੇ ਹੁੰਦੇ ਸੀਗੇ ਤੇ ਉਹਨਾਂ ਨੂੰ 10-20 ਰੁਪਏ ਦਿੰਦੇ ਹੁੰਦੇ ਸੀ ਕੋਈ 2-2 ਰੁਪਏ ਫੜਾ ਦਿੰਦੇ ਸੀ ਇਹ ਪੰਜਾਬ ਦੇ ਲੋਕਾਂ ਨੇ ਤੇਰਾ ਡਰਾਮਾ ਵੇਖ ਕੇ ਖੁਸ਼ ਹੋ ਕੇ ਤੈਨੂੰ ਇੱਕ ਇੱਕ ਵੋਟ ਦੇਤੀ। ਉਹ ਵੋਟ ਦੇ ਨਾਲ ਤੂੰ ਅੱਜ ਪੰਜਾਬ ਦਾ ਰਾਜਾ ਬਣਿਆ ਬੈਠਾ ਤੇ ਅੱਜ ਉਸ ਪਰਚੇ ਪਾ ਪਾ ਕੇ ਚੌਥਾ ਪਰਚਾ ਪਾਤਾ ਉਹਨੇ ਕਹਿੰਦੇ ਭਰਾ ਦਾ ਨਾਮ ਆ ਗਿਆ ਲੱਖ ਸਦਾਨਾ ਦੱਸ ਰਿਆ ਸੀ ਇਹ ਗੱਲ ਮੈਂ ਨਹੀਂ ਆਂਦਾ। ਕਹਿੰਦੇ ਉਹਨੇ ਭਰਾ ਦਾ ਨਾਮ ਆ ਗਿਆ ਉਹਨਾਂ ਦੀ ਉਹ ਭਾਨੇ ਸਿੱਧੂ ਦੀ ਭੈਣ ਦੀਆਂ ਜਿਹੜਾ ਕਹ ਲੋ ਭੈਣ ਦਾ ਬਲੱਡ ਘਟਿਆ ਪਿਆ ਕਹਿੰਨੀਆਂ ਸਾਡੇ ਭਰਾ ਨਾਲ ਮਿਲਾ ਦਿਓ ਯਾਰ ਐਡਾ ਕਹਿ ਰਿਆ ਯਾਰ ਕਿੱਥੇ ਦੇਣੀਆਂ ਦੇਵੇਂਗਾ। ਕੀ 92 ਜਿਹੜੇ ਐਮਐਲਏ ਆ ਯਾਰ ਤੁਸੀਂ ਠੰਡਾ ਪਾਣੀ ਪਵਾਇਆ ਸੁਣਿਆ ਹੁਣੇ ਤੁਸੀਂ ਕਿਹੜਾ ਫੋਨ ਨਹੀਂ ਚਲਾਉਂਦੇ ਤੁਹਾਡੇ ਕਿਹੜਾ ਰੀਚਾਰਜ ਮੁੱਕਦੇ ਆ ਹਜ਼ਾਰਾਂ ਰੁਪਇਆ ਤੁਹਾਨੂੰ ਮਹੀਨੇ ਦਾ ਮਿਲਦਾ ਰੀਚਾਰਜ ਵਾਸਤੇ ਤੁਸੀਂ ਤੁਹਾਡੇ ਕੋਲ ਕੰਮ ਕੁਛ ਨਹੀਂ ਤੁਸੀਂ ਵੇਖਿਆ ਤਾਂ ਹੋਣਾ ਹੀ ਆ ਐਡਾ ਘੱਟ ਤੁਹਾਡੀ ਸੀਐਡੀ ਸਾਡੇ ਵਰਗਿਆਂ ਨੂੰ ਫੋਨ ਕਰ ਰਹੀ ਆ ਵੀ ਹਾਂ ਭਾਈ ਜਾਣਾ ਕਿ ਨਹੀਂ ਜਾਣਾ ਅਸੀਂ ਕਿਉਂ ਨਾ ਜਾਵਾਂਗੇ ਕੱਲ ਨੂੰ ਸਾਡੇ ਨਾਲ ਤੁਸੀਂ ਕਿਹੜਾ ਘੱਟ ਕਰਨੀ ਆ ਅਸੀਂ ਕਿਹੜੀ ਗੱਲ ਉਹਨਾਂ ਜਾਵਾਂਗੇ ਭਾਈ ਉਹ ਕਿਹੜਾ ਕੋਈ ਉਹ ਕਿਹੜਾ ਕੋਈ ਬਲਾਤਕਾਰੀ ਆ ਵੀ ਸਾਨੂੰ ਜਾਨ ਲੱਗਿਆ ਕੋਈ ਸ਼ਰਮ ਆਵੇ ਉਹ ਕਿਹੜਾ ਕੋਈ ਮਤਲਬ ਕਿਟਾਰੂ ਚੱਕ ਤੇਰਾ ਕੋਈ ਉਹਦੀ ਵੀਡੀਓ ਆਈ ਆ ਵੀ ਸਾਨੂੰ ਸ਼ਰਮ ਆਵੇ ਉੱਥੇ ਅੱਜ ਸੁਖਪਾਲ ਸਿੰਘ ਖਹਿਰਾ ਵੀ ਬੈਠਾ ਸੀ ਮੈਂ ਅਜ ਉਹਨੂੰ ਵੀ ਕਿਹਾ ਮੈਂ ਕਿਹਾ ਖਹਿਰਾ ਸਾਹਿਬ ਤੁਸੀਂ ਵੀ ਸੁਣਿਆ ਜੇ ਮੈਂ ਕਿਹਾ ਵੀ ਇਹ ਭਗਵੰਤ ਮਾਨ ਬਿਲਕੁਲ ਸਹੀ ਸੀ ਯਕਦਮ ਸੁੱਤਾ ਪਿਆ ਸੀ ਰਾਤ ਨੂੰ ਇਹ ਬੜਬੜ ਕਰਨ ਲੱਗ ਗਿਆ ਇਹਦੀ ਬੀਬੀਆਂ ਨੇ ਕੀ ਹੋ ਗਿਆ ਕਹਿੰਦੇ ਪਾਸੇ ਜਾ ਮੈਂ ਤੇਰਾ ਪੁੱਤ ਨਹੀਂ ਜਰਮਨ ਡੈਰ ਆ ਮੈਂ ਕਿਹਾ ਇਹਨੇ ਠੰਡਾ ਪਾਣੀ ਪਵਾਇਆ ਇਥੋਂ ਸਬੂਤ ਆ ਗਿਆ ਜਦੋਂ ਠੰਡਾ ਪਾਣੀ ਠੰਡਾ ਚ ਪਵਾਇਆ ਸਾਨੂੰ ਇਹ ਪਤਾ ਲੱਗ ਗਿਆ ਸਾਨੂੰ ਕੋਈ ਯਾਦ ਨਹੀਂ ਆਇਆ ਭੁੱਲ ਗਏ ਸੀ ਭਾਨਾ ਪੂਨਾ ਕੌਣ ਸੀ ਭੁੱਲ ਗਏ ਸੀ ਭਾਨੇ ਸਿੱਧੂ ਨੂੰ ਜਦੋਂ ਕਹਿੰਦੇ ਠੰਡਾ ਪਾਣੀ ਪਾਇਆ ਉਹਦੇ ਤੇ ਉਹਨੂੰ ਉਹ ਠੰਡ ਦੇ ਵਿੱਚ ਬਿਠਾਇਆ ਉਹਨੂੰ ਬੁਖਾਰ ਚੜਿਆ ਸੀ ਉਸ ਤੋਂ ਬਾਅਦ ਸਾਨੂੰ ਕੋਈ ਯਾਦ ਨਹੀਂ ਆਇਆ ਸਾਨੂੰ ਦਾਦੀ ਜੀ ਸਾਨੂੰ ਮਾਤਾ ਗੁਜਰੀ ਜੀ ਯਾਦ ਆਈ ਸਾਨੂੰ ਉਹਦੇ ਜਿਹੜੇ ਕਹਿ ਲੋ ਉਹ ਸਾਬ ਚਾਦੇ ਸਾਨੂੰ ਯਾਦ ਆਏ ਜਿਹੜੇ ਠੰਡੇ ਬੁਰਜ ਦੇ ਵਿੱਚ ਬਿਠਾਏ ਸੀ ਇਹ ਫਿਰ ਤੇਰੇ ਤਵजीर ਖਾਨ ਦੀ ਆਤਮਾ ਆਈ ਉਹਨਾਂ ਨੂੰ ਢੋਈ ਨਹੀਂ ਮਿਲੀ ਕਿਤੇ ਵਜ਼ੀਰ ਖਾਨ ਅਰਗਿਆਂ ਨੂੰ ਉਹਨਾਂ ਦੀ ਆਤਮਾ ਭਟਕਦੀ ਫਿਰਦੀ ਹੋਣੀ ਅੱਜ ਵੀ ਉਹ ਆਤਮਾ ਮੈਨੂੰ ਲੱਗਦਾ ਤੇਰੇ ਤੇ ਬਰਾਜਮਾਨ ਹੋ ਗਈ ਆ ਤੈਨੂੰ ਉਹਨਾਂ ਨੇ ਉੱਤਰਾਧਿਕਾਰੀ ਚੁਣ ਲਿਆਣਾ ਆਪਦਾ ਤੇਰੇ ਤੇ ਬਹਿ ਗਿਆ ਉਹ ਤੇਰੇ ਤੇ ਜਰਨਾ ਡੈਰ ਵੀ ਬਹਿ ਗਿਆ ਖਾਰੇ ਨੂੰ ਮੈਂ ਕਹਾਂ ਮੈਂ ਤੈਨੂੰ ਬਹੁਤ ਲੋਕ ਜਾਣਦੇ ਹੋਣਗੇ ਖਾਰਾ ਸਾਹਬ ਤੇ ਤੁਸੀਂ ਐ ਕਰੋ ਕੋਈ 20-2000 ਰੁਪਇਆ ਰਲ ਕੇ ਐਮਐਲਏ ਪਾਓ ਕੋਈ 5-5 ਰੁਪਏ ਪੰਜਾਬ ਤੋਂ ਮੰਗਿਏ ਤੇ ਕੋਈ ਚੰਗਾ ਹੱਥ ਪੱਲਾ ਮਾਰ ਕੇ ਪੰਜਾਬ ਦੇ ਵਿੱਚ ਕੋਈ ਬਾਬਾ ਲੱਭ ਗਏ ਜਿਹੜਾ ਕੋਈ ਮੋਰਾ ਦੇ ਖੰਭ ਲੈ ਕੇ ਤੇ ਥੌਲਾ ਥੱਪਾ ਕਰੇ ਤੇਰੇ ਤੋਂ ਆਤਮਾ ਭਜਾਵੇ ਤੰਨੀਆਂ ਨੇ ਪੰਜਾਬ ਨੂੰ ਰਗਰ ਕੇ ਰੱਖ ਦੇਣਾ ਉਧਰੋਂ ਜਨਰਲ ਡੈਰ ਦੀ ਆਤਮਾ ਉਧਰੋਂ ਵਜ਼ੀਰ ਖਾਨ ਦੀ ਸਾਨੂੰ ਤਾਂ ਇੱਕ ਨੇ ਨਹੀਂ ਟਿਕੰਦੇਣਾ ਜਿਹੜਾ ਜਨਰਲ ਡੈਰ ਦੀ ਉਧਰੋਂ ਵਜ਼ੀਰ ਖਾਨ ਦੀ ਆ ਗਈ ਹੁਣ ਜਿਹੜਾ ਜਨਰਲ ਡੈਰ ਆ ਇਹ ਦਾ ਇਹ ਤਾਂ ਸਿੱਧੇ ਬੰਦੇ ਮਰਵਾਉਂਦਾ ਸੀ ਇਹ ਪਰਚਿਆਂ ਨਾਲ ਮਰਵਾਇ ਤੁਰਿਆ ਹੁੰਦਾ ਚੌਥਾ ਪਰਚਾ ਗੱਲ ਮੈਂ ਇਹ ਕਹੂੰਗਾ ਭਗਵੰਤ ਮਾਨ ਜੀ ਜਾਂ ਤਾਂ ਤੁਸੀਂ ਲੋਕਾਂ ਨੂੰ ਸੰਕੇਤ ਦੇ ਰਹੇ ਆ ਕਿ ਭਾਈ ਪਰਚੇ ਮੈਂ ਨਹੀਂ ਪਵਾ ਰਿਆ ਸਮਝੋ ਪਹਿਲਾ ਪਰਚਾ ਲੁਧਿਆਣੇ ਦੂਜਾ ਪਟਿਆਲੇ ਤੇ ਤੀਜਾ ਹਬੌਰ ਮਤਲਬ ਕਿੰਨੀ ਦੂਰੀ ਤੈਅ ਕੀਤੀ ਆ ਹੁਣ ਹਬੌਰ ਤੋਂ ਸਿੱਧਾ ਮੁਹਾਲੀ ਜਾਂ ਤਾਂ ਇਹ ਯਾਦ ਰੱਖ ਲਓ ਵੀ ਤੁਸੀਂ ਖੱਜਲ ਖੁਆਰ ਕਰ ਰਹੇ ਆ ਤੇ ਫਿਰ ਵਜ਼ੀਰ ਖਾਨ ਦੀ ਆਤਮਾ ਤਾਂ ਕੁਝ ਕਹਿ ਨਹੀਂ ਸਕਦੇ ਪਰ ਸੋਚਣ ਵਾਲੀ ਗੱਲ ਇਹ ਠੇਵੀ ਆ ਕਿ ਭਗਵੰਤ ਮਾਨ ਤੂੰ ਸੰਕੇਤ ਤਾਂ ਬਹੁਤ ਵੱਡਾ ਦੇ ਰਿਆ ਇਹ ਪਰਚੇ ਕੇਦਰੀਵਾਲ ਨਾਲ ਪਵਾ ਰਿਹਾ ਹੋਵੇ ਕੌਣ ਕਿਉਂ ਉਹਨੂੰ ਪੰਜਾਬ ਦਾ ਕੋਈ ਦਰਦ ਨਹੀਂ ਉਹਨੂੰ ਕੀ ਦਰਦ ਆ ਯਾਦ ਰੱਖੋ ਇੱਕ ਚਾਚਾ ਹੁੰਦਾ ਚਾਚਾ ਪਲਾ ਜਾ ਕੇ ਕੈਨੇਡਾ ਰਹਿ ਲੇ ਭਤੀਜਾ ਪੰਜਾਬ ਚ ਹੋਵੇ ਚਾਚੇ ਭਤੀਜੇ ਦਾ ਦਰਦ ਬਣਿਆ ਰਹਿੰਦਾ ਤੇ ਜਿਹੜਾ ਇੱਕ ਦੂਜੇ ਨੂੰ ਜਾਣਦਾ ਹੀ ਨਹੀਂ ਇਹ ਨਾ ਤਾਂ ਸਾਡਾ ਭਤੀਜਾ ਕੇਦਰੀਵਾਲ ਪੰਜਾਬ ਦਾ ਨਾ ਪੰਜਾਬ ਚ ਕੋਈ ਇਹਦਾ ਭਤੀਜਾ ਇਹਨੂੰ ਦਰਦ ਕੀ ਹੋਊਗਾ ਇਹ ਤਾਂ ਕੀ ਪਤਾ ਕੌਣ ਆ ਤੀਜਾ ਇਹ ਤੇ ਇਹਨੇ ਲਿਆ ਕੇ ਤੂੰ ਸਾਡੇ ਸਿਰ ਤੇ ਨਾ ਇੱਕ ਗੱਲ ਤਾਂ ਮੰਨ ਲਾ ਭਗਵਾਨ ਤੂੰ ਮਾਨਸਿਆਂ ਰਾਹੁ ਕੇ ਤੂੰ ਬਿਠਾ ਕੇ ਰੱਖਤਾ ਤੇ ਸਾਡਾ ਜੀਣਾ ਦੁੱਬਰ ਕਰੀ ਖੜਾ ਤੇ ਜਾਏ ਮੰਨ ਵੀ ਇਹ ਜਿਹੜੇ ਏਜੰਟਾ ਵੀ ਜਿਹੜਾ ਸੋਨਾ ਤੁਹਾਡੇ ਸਾਰੇ ਟੱਬਰ ਦੇ ਪਾਇਆ ਤੁਸੀਂ ਕਰਜਾਈ ਸੀ ਤੁਸੀਂ ਮੁੱਕਰ ਨਹੀਂ ਸਕਦੇ ਤੂੰ ਅੱਜ ਇਹ ਨਹੀਂ ਕਹਿ ਸਕਦਾ ਲੋਕਾਂ ਤਰ੍ਹਾਂ ਕਿ ਮੈਂ ਤਾਂ ਕਰੋੜਾਂ ਦੀ ਜ਼ਿੰਦਗੀ ਛੱਡ ਕੇ ਆਇਆ ਤੇ ਆ ਤੂੰ ਫਿਲਮਾਂ ਦੀਆਂ ਮਸ਼ਹੂਰੀਆਂ ਦੇਣ ਵੀ ਲੱਗਿਆ ਜਿਵੇਂ ਉਹ ਕੈਰੀ ਆਨ ਜੱਟਾ ਤਿੰਨ ਆਈ ਸਿੱਖਣੀ ਉਹਦੀ ਵੀ ਮਸ਼ਹੂਰੀ ਦਿੱਤੀ ਸੀ ਉਹਦੀ ਮਸ਼ਹੂਰੀ ਕੀ ਉਹਦੀ ਗਿੱਪੀ ਗਰੇਵਾਲ ਦੀ ਉਹ ਵੀ ਐਕਟਰ ਸੀ ਉਹਦੇ ਨਾਲ ਤਾਂ ਕੋਈ ਗਨਮੈਨ ਨਹੀਂ ਸੀ ਹੋਰ بڑے ਐਕਟਰ ਐਕਟਰਾਂ ਨਾਲ ਤਾਂ ਕੋਈ ਗਨਮੈਨ ਹੀ ਨਹੀਂ ਹੁੰਦਾ ਤੂੰ ਮੁੱਖ ਮੰਤਰੀ ਬਣਾਇਆ ਤੈਨੂੰ ਪੰਜਾਬ ਦੇ ਲੋਕਾਂ ਨੇ ਤੈਨੂੰ 2-2 ਰੁਪਏ ਦੇਣ ਦੀ ਥਾਂ ਤੇ ਤੈਨੂੰ ਉਹਨਾਂ ਨੇ ਜਿਹੜਾ ਕਹਿ ਲੋ ਵੀ ਉਹ ਵੋਟ ਦੇਤੀ ਤੂੰ ਮੁੱਖ ਮੰਤਰੀ ਆ ਤੇਰੇ ਨਾਲ ਹਜ਼ਾਰਾਂ ਗਨਮੈਨ ਤੁਰਦੇ ਆ ਹਜ਼ਾਰ ਜਿਹੜੀਆਂ ਕਹਿ ਲੋ 100 ਦੇ ਤੋਂ ਪਲੱਸ ਤੇਰੇ ਨਾਲ ਗੱਡੀ ਤੁਰਦੀ ਆ ਅੱਜ ਘਰਵਾਲੀ ਨਾਲ ਤੇਰੀ ਨਾਲ ਗਨਮੈਨਾਂ ਮਾਤਾ ਨਾਲ ਗਨਮੈਨਾਂ ਤੁਹਾਡੀ ਭੈਣ ਜੀ ਨਾਲ ਗਨਮੈਨਾਂ ਤੇ ਅੱਜ ਤੇਰੇ ਲੱਖਾਂ ਲੋਕ ਜਿਹੜੇ ਅਫਸਰੋ ਹਿਸ਼ਾਰਿਆਂ ਤੇ ਚੱਲਦੇ ਆ ਤੇ ਕਿਸੇ ਐਕਟਰ ਦੇ ਹਿਸ਼ਾਰੇ ਤੇ ਤਾਂ ਮੈਂ ਕਿੰਨਾ ਕੋਈ ਸਿਪਾਹੀ ਨਹੀਂ ਤੁਰਦਾ ਤੇ ਤੇਰੇ ਤਾਂ ਵੱਡੀ ਸੀ ਤੈਨੂੰ ਸਲੂਟ ਮਾਰਦੇ ਕੋਈ ਝੂਠਾ ਮੈਨੂੰ ਦੱਸਦੇ ਇਸ ਗੱਲ ਦਾ ਇਸ ਕਰਕੇ ਸਾਲ ਤਾਂ ਰਹਿ ਗਿਆ ਤਿੰਨ ਤਿੰਨਾਂ ਸਾਲਾਂ ਚ ਤੂੰ 300 ਆਏ ਦਿਨ ਚ ਵੀ ਇੱਕ ਪਰਚਾ ਪਾਵੇਂ 365 ਪਰਚੇ ਪਾ ਸਕਦਾ ਸਾਲ ਦੇ ਤੂੰ ਇਹ ਪਰਚੇ ਤਾਂ ਪਾ ਦੇਗਾ 365 ਪਰ ਤਿੰਨਾਂ ਸਾਲਾਂ ਬਾਅਦ ਤੈਨੂੰ ਪੰਜਾਬ ਦੇ ਲੋਕਾਂ ਨੇ ਅੰਬ ਦੀ ਗਿੜਕ ਤਰ੍ਹਾਂ ਚੂਸ ਕੇ ਸਿੱਟ ਦੇਣਾ ਉਦੋਂ ਬਾਅਦ ਸੁੱਕ ਜਾਏਗਾ ਦੁਬਾਰਾ ਬੂਟਾ ਉੱਗਣ ਤੇ ਯਾਦ ਰੱਖੀ ਗੱਲ ਪਹਿਲਾਂ ਮਿੱਟੀ ਜੋ ਬੋਹੇਗਾ ਬੋਇਆ ਜਾਊਗਾ ਤੈਨੂੰ ਫਿਰ ਮਾੜਾ ਮੋਟਾ ਜਾਂ ਨਿਕਲੂਗਾ ਪਰ ਇਹ ਨਹੀਂ ਪਤਾ ਕਿ ਬੱਕਰੀ ਆ ਕੇ ਮੂੰਹ ਮਾਰ ਜੇ ਫਿਰ ਉੱਥੇ ਨਿਬੜ ਜੂਗਾ ਕੰਮ ਤੇਰਾ ਥੱਲੇ ਥੋੜੀ ਜੀ ਗੁੜਕ ਫਿਰ ਰਹਿ ਜੂਗੀ ਫਿਰ ਉਗ ਰਹੇ ਹੈਗਾ ਫਿਰ ਇਹ ਨਹੀਂ ਪਤਾ ਕੋਈ ਚਰਾਹਾ ਆਵੇ ਕੋਈ ਭੇਡ ਬੱਕਰੀ ਲੈ ਕੇ ਫਿਰ ਕੋਈ ਚਰ ਕੇ ਲੈ ਜੇ ਤੀਜੀ ਵਾਰੀ ਮਾੜਾ ਮੋਟਾ ਵੀ ਵੱਡਾ ਹੋਇਆ ਆਵਾਰਾ ਪਸ਼ੂ ਅੱਜ ਕੱਲ ਬਹੁਤ ਆ ਤੈਨੂੰ ਉਹ ਚਰ ਕੇ ਲੈ ਜਾਣਗੇ ਇਹ ਸੁਣੇ ਚੱਲ ਤੈਨੂੰ ਵੱਡਾ ਨਹੀਂ ਹੁੰਦੇ ਨਾ ਉਸ ਤੋਂ ਬਾਅਦ ਇਹ ਪੰਜਾਬ ਦੇ ਲੋਕਾਂ ਨੇ ਤੇਰੇ ਤੇ ਫਲ ਲੱਗਣ ਦੀ ਤਾਂ ਬਹੁਤ ਦੂਰ ਦੀ ਗੱਲ ਆ ਤੇਰੇ ਤੇ ਯਾਦ ਰੱਖ ਲੈ ਮੇਰੀ ਇਹ ਗੱਲ ਨੋਟ ਰੱਖੀ ਫਲ ਅੰਬ ਲੱਗਣੇ ਤਾਂ ਬਹੁਤ ਦੂਰ ਦੀ ਗੱਲ ਆ ਤੇਰੇ ਤੇ ਪੱਤੇ ਵੀ ਹਰੇ ਨਹੀਂ ਹੋਣੇ ਜਾ ਤੈਨੂੰ ਬਾਬੇ ਨੇ ਬਚਨ ਕੀਤੇ ਕਿਉਂ ਤੂੰ ਪੰਜਾਬ ਦੇ ਲੋਕਾਂ ਨੂੰ ਦੁਖੀ ਕਰ ਰਿਹਾ ਐ ਇੰਨਾ ਜ਼ੋਰ ਜਿਹੜਾ ਤੂੰ ਲਾ ਰਿਹਾ ਪੰਜਾਬ ਤੋਂ ਚਿੱਟਾ ਖਤਮ ਕਰਨ ਤੇ ਕਰ ਇੰਨਾ ਜਿਹੜਾ ਜ਼ੋਰ ਲਾ ਰਿਹਾ ਤੂੰ ਪੰਜਾਬ ਦੇ ਹਿੱਤਾਂ ਲਈ ਬੋਲ ਐਨਆਰਆਈਆਂ ਦਾ ਪੈਸਾ ਜਿਨ੍ਹਾਂ ਦੇ ਸਿਰੋਂ ਤੇਰੀ ਸਰਕਾਰ ਬਣੀ ਆ ਝਾਖੀ ਮਾਰ ਇਧਰ ਜਿਨ੍ਹਾਂ ਦੇ ਸਿਰ ਤੋਂ ਤੇਰੀ ਸਰਕਾਰ ਬਣੀ ਆ ਜਿੰਨਾ ਤੋਂ ਤੈਨੂੰ ਫੰਡ ਆਇਆ ਉਹਨਾਂ ਉਹਨਾਂ ਦੇ ਨਾਲ ਧੋਖਾ ਤੇ ਨਾ ਹੋਈਆਂ ਉਹਨਾਂ ਦੀਆਂ ਕੋਠੀਆਂ ਦੱਬੀਆਂ ਨੇ ਉੱਥੇ ਸੌਂ ਗਿਆ ਕਿਉਂ ਰਜਾਈ ਮੂੰਹ ਤੇ ਲਈ ਬਈ ਉਹਨੂੰ ਇਸ ਕਰਕੇ ਸਮਝੋ ਭਗਵਾਨ ਤਮਨ ਜੀ ਕਿ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਤੇ ਖਾਸ ਤੌਰ ਤੇ ਇਸ ਟਾਈਮ ਭਾਨੇ ਸਿੱਧੂ ਨਾਲ ਧੱਕਾ ਬਹੁਤ ਜ਼ਿਆਦਾ ਹੋ ਰਿਹਾ ਚੌਥਾ ਪਰਚਾ ਪਾਇਆ ਹੁਣ ਇਹ ਨਹੀਂ ਪਤਾ ਵੀ ਭਾਨਾ ਮੈਨੂੰ ਦੱਸਉਂਦਾ ਪਤਾ ਨਹੀਂ ਤੈਨੂੰ ਸੁਪਨੇ 'ਚ ਡਰਾਈ ਡਰੂ ਹੀ ਜਾਂਦਾ ਉਹ ਕੋਈ ਇਹ ਹੋ ਸਕਦਾ ਹੁਣ ਮੈਨੂੰ ਡਰੇ ਲੱਗਿਆ ਪਿਆ ਤੜਕੇ ਨੂੰ ਪੰਜਵਾਂ ਪਰਚਾ ਨਾ ਪੈ ਜੇ ਮੈਂ ਸੁੱਤਾ ਪਿਆ ਸੀ ਅਚਾਨਕ ਮੈਂ ਉੱਠਿਆ ਮੇਰੀ ਅੱਖ ਮੈਂ ਸੁੱਤਾ ਪਿਆ ਤੇ ਮੈਨੂੰ ਪਾਣਾ ਸਿੱਧੂ ਡਰਾਗਾ ਪਰਚਾ ਪਾਉ ਪੰਜ ਮਹੀਨੇ ਤੇ ਡਰਾਉਂ ਦਾ ਪਰਚਾ ਨਾ ਪੈ ਜੇ ਤੇ ਜਾ ਇਹ ਗੱਲ ਮੰਨ ਜਾ ਵੀ ਪਰਚੇ ਤੂੰ ਨਹੀਂ ਇਹ ਪਰਚੇ ਕੇਦਰੀਵਾਲ ਪਵਾ ਰਿਆ ਇਸ ਕਰਕੇ ਇਹ ਤੂੰ ਇਹ ਲੋਕਾਂ ਨੂੰ ਸੰਕੇਤ ਤਾਂ ਬਹੁਤ ਤਗੜਾ ਹੈ ਲੋਕਾਂ ਨੂੰ ਪਰ ਲੋਕ ਸਮਝ ਜਾਣ ਬਸ ਤੇਰੇ 92 ਐਮਐਲ ਨੂੰ ਮੈਂ ਇਹ ਕਹਿੰਨਾ ਵੀ ਐਸ ਟਾਈਮ ਜੇ ਵਜ਼ੀਰ ਖਾਨ ਦੀ ਆਤਮਾ ਤੇਰੇ ਚ ਨਹੀਂ ਤਾ ਜਾ ਕੇ ਕੇਦਰੀਵਾਲ ਚ ਬਹਿ ਗਈ ਆ ਤਾਂ ਫਿਰ ਤੇਰੇ 92 ਜਿਹੜੇ ਖੇਚ ਖੜੇ ਡਰਨੇ ਆ ਫਿਰ ਉਹਨਾਂ ਨੂੰ ਕਹਿ ਕਿ ਕਿਉਂਕਿ ਪੰਛੀ ਤਾਂ ਖੇਚੂ ਗੀ ਜਾਂਦੇ ਆ ਡਰਨੇ ਦਾ ਫਾਇਦਾ ਕੋਈ ਨਹੀਂ ਹੁੰਦੇ ਡਰਨੇ ਇਹ ਹਲਕੇ ਦੇ ਵਿੱਚ ਇਸ ਕਰਕੇ ਐਮਐਲਏ ਦਾ ਕੰਮ ਹੁੰਦਾ ਹਲਕੇ ਚੋ ਚਿੱਟਾ ਖਤਮ ਕਰਾਉਣਾ ਤੇ ਤੇਰੇ 92 ਐਮਐਲਏ ਤਾਂ ਕੋਈ ਮੂੰਹ ਤੋਂ ਨਹੀਂ ਹੱਥ ਨਹੀਂ ਫਿਰ ਸ ਮੂੰਹ ਤੋਂ ਨਹੀਂ ਕੀ ਅਗਲਾ ਕੋਈ ਮੱਥੇ ਤੇ ਹੈ ਨਹੀਂ ਕਰ ਸਕਦਾ ਹੱਥਾਂ ਦੇ ਹੱਥ ਨਹੀਂ ਕਰ ਸਕਦਾ ਮੇਰੇ ਹਲਕੇ ਚਿੱਟਾ ਨਹੀਂ ਕੋਈ ਹੈਗਾ ਕੋਈ ਵੀ ਆ ਮੋਰ ਬਣ ਬਣ ਐਦਾਂ ਹੁੰਦਾ ਸਪੀਕਰ ਸਾਡਾ ਇਹ ਦੱਸ ਦੇਵੇ ਹਾਂ ਭਾਈ ਤੁਸੀਂ ਬਿਆਨ ਦੇ ਵੀ ਚਿੱਟਾ ਨਹੀਂ ਆਪਾਂ ਸਾਥ ਕਰਦਾਂਗੇ ਵੀ ਹੈ ਨਹੀਂ ਭਈਆ ਵੇਖ ਲੈ ਤੁਸੀਂ ਭੜਕ ਗਏ ਆ ਤੁਹਾਡੀ ਜਿਹੜੀ ਡੱਬੇ ਬਣੇ ਸੀ ਤੁਹਾਡੇ ਜਿਹੜੇ ਆ ਆਪਣੇ ਜਿਹੜੇ 92 ਡੱਬੇ ਸੀ ਕਿ ਇੰਜਨ ਜਿਹੜਾ ਤੁਹਾਡਾ ਕੇਸਰੀ ਵਾਲ ਇਹ ਇੰਜਨ ਤੁਹਾਡਾ 2027 ਚ ਪੰਜਾਬ ਚ ਬੜਾ ਧੂਆਂ ਮਾਰ ਜੂਗਾ ਤੇ ਇਹਦੀ ਕਿਸੇ ਨੇ ਸਰਵਿਸ ਨਹੀਂ ਕਰਨੀ ਕਿਉਂਕਿ ਮਕੈਨਿਕ ਨਹੀਂ ਹੋਣਾ ਤੁਹਾਡਾ ਕੋਈ ਕਿਉਂਕਿ ਜਦੋਂ ਗੱਡੀ ਦੇ ਵਿੱਚ ਬਹਿਣ ਵਾਲੇ ਜਿਹੜੇ ਵਿਅਕਤੀ ਹੁੰਦੇ ਆ ਸਾਰੇ ਪੈਸੇਂਜਰ ਦੇ ਆਨ ਦੇ ਰੁਪਿਆ ਯਾਤਰੀ ਦਿਨ ਦੇ ਅਬ ਜੋ ਯਾਤਰੀ ਇੰਜਨ ਕੋ ਖਰਾਬ ਕਰ ਦੇਣਾ ਤਾਂ ਫਿਰ ਕੋਈ ਠੀਕ ਨਹੀਂ ਕਰ ਸਕਦਾ ਕਿਉਂਕਿ ਇਹ 3 ਕਰੋੜ ਲੋਕਾਂ ਨੇ ਤੁਹਾਡੇ ਇੰਜਨ ਦਾ ਪੱਠਾ ਬਿਠਾਉਣਾ ਕਿਸੇ ਨੇ ਕਿਸੇ ਨੇ ਮੈਂ ਕਹਿੰਦਾ ਵੀ ਇੱਕ ਉਥੇ ਪੁਰਜਾ ਪਟਿਆ ਇੱਕ ਪੁਰਜੇ ਤੇ 10 ਪੁਰਜੇ ਗਾਂ ਬਣ ਜਾ ਕਰਨੇ ਆ ਤੇ ਫਿਰ ਇੰਜਨ ਜੋੜਨ ਤਾਂ ਦੂਰ ਦੀ ਗੱਲ ਆ ਇਹ ਇੰਜਨ ਨਵਾਂ ਹੀ ਆਊਗਾ ਤੇ ਇਹ ਫਿਰ ਹੁਣ ਭਾਈ ਸਾਹਿਬ ਆਪ ਦੇ 92 ਡੱਬੇ ਤਾਂ ਹੁਣ ਤੁਹਾਡੇ ਖਾਕ ਹੀ ਹੋਣਗੇ ਤੇ ਖੜੇ ਖੜੇ ਜਿਵੇਂ ਡੱਬੇ ਉਥੇ ਸਟੇਸ਼ਨਾਂ ਤੇ ਜਿਵੇਂ ਆਪਾਂ ਵੇਖਿਆ ਨਾ ਇਹੋ ਦੇ ਵਿੱਚ ਤਾਂ ਕੋਈ ਮੁਸਾਫਰ ਰਹਿ ਪੈਂਦਾ ਜਿਨ੍ਹਾਂ ਉਹਦੇ ਵਿੱਚ ਮਤਲਬ ਉਹ ਕੁਆੜਚ ਵੀ ਨਹੀਂ ਵਿਖਦੇ ਤੇ ਫਿਰ ਤੁਹਾਡਾ ਕੰਮ ਹੀ ਹੋ ਜਾਣਾ ਹੁਣ ਜਾਂ ਤਾਂ ਜੇ ਉਹ ਵਜ਼ੀਰ ਖਾਨ ਬਣਿਆ ਫਿਰ ਭਗਵੰਤ ਮਾਨਸਾ ਤੁਸੀਂ ਕਿਸ ਕੰਮ ਦੇ ਫਿਰ ਸਜਾ ਤੁਹਾਨੂੰ ਉਹ ਨਹੀਂ ਮਿਲਣੀ ਰੱਬ ਦੇ ਘਰ ਚ ਜਾ ਕੇ ਕਿਉਂਕਿ ਉਹਦੇ ਮੰਤਰੀਆਂ ਨੂੰ ਢੋਈ ਨਹੀਂ ਮਿਲੀ ਰਹੀ ਗੱਲ ਭਾਨੇ ਸਿੱਧੂ ਨੂੰ ਅੰਦਰ ਕਰੀ ਜਾਓ ਕੋਈ ਸਿਸਟਮ ਨਹੀਂ ਹੋਣਾ ਇਹਦੇ ਨਾਲ ਅੱਜ ਲੱਖਾਂ ਭਾਨੇ ਸਿੱਧੂ ਉੱਥੇ ਪਹੁੰਚ ਗਏ ਸੀ ਕਿੰਨਾ ਕੱਟ ਸੀ ਵੇਖ ਲਈ ਤੇਰੀ ਸੀਏਡੀ ਨੇ ਚੰਗੀ ਤਰ੍ਹਾਂ ਰਸਤਾ ਹੋਣਾ ਫਿਰ ਅਸੀਂ ਤੋਂ ਮੈਂ ਅਫਸਰਾਂ ਨੂੰ ਮਾੜਾ ਨਹੀਂ ਰਾਂ ਕਿਉਂਕਿ ਉਹਨਾਂ ਡਿਊਟੀ ਲਾਤੀ ਤੁਸੀਂ ਵਿਚਾਰਾਂ ਨਹੀਂ ਉਹ ਤਾਂ ਤੁਹਾਨੂੰ ਦੱਸਣਗੇ ਫਿਰ ਸਭ ਤੋਂ ਵੱਡੀ ਗੱਲ ਇਹ ਆ ਜੇ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਹੈਗਾ ਚਲੋ ਅੱਜ ਵੀ ਕਿਤਨਾ ਕਿਤੇ ਹੈਗਾ ਤੁਹਾਡੇ ਅੱਗੇ ਦੱਸਣਗੇ ਕਿੱਥੇ ਹੈ ਕਿੱਥੇ ਨਹੀਂ ਹੈਗਾ ਤੁਹਾਨੂੰ ਪਤਾ ਲੱਗੂਗਾ ਤਾਂ ਹੀ ਹੈ ਨਾ ਵੀ ਉਹ ਜਿਹੜਾ ਕਹਿੰ ਲੋ ਰਾਜ ਸੀ ਉਹਨਾਂ ਨੇ ਬੜਾ ਜ਼ੋਰ ਲਾਇਆ ਸੀ ਭਗਤ ਸਿੰਘ ਹੋਰਾਂ ਨੂੰ ਅੰਦਰ ਸਿੱਟ ਕੇ ਤਾਂ ਵੀ ਕ੍ਰਾਂਤੀ ਜੇਲ੍ਹਾਂ 'ਚ ਬੈਠਿਆਂ ਨੇ ਲਿਆਤੀ ਤੇ ਕ੍ਰਾਂਤੀ ਅਜ ਉਤਕੋਰਦੁਨਾ ਵੀ ਬਹੁਤ ਸੀ ਯਾਦ ਰੱਖ ਲੋ ਗੱਲ ਤੇ ਉਹ ਜੇਲ੍ਹਾਂ 'ਚ ਬੈਠਿਆਂ ਨੇ ਜਿਹੜਾ ਕਹੇ ਉਹ ਦੇਸ਼ਾ ਯਾਦ ਕਰਾਇਆ ਤੇ ਫਿਰ ਭਗਵੰਤਮਨ ਤੂੰ ਭੁੱਲ ਜਾ ਵੀ ਤੇਰੇ ਜਿਹੜੇ ਏਜੰਟੋਂ ਠੱਗੀਆਂ ਮਾਰ ਲੈਣਗੇ ਭਾਨੀ ਸਿੱਧੂ ਕਈ ਖੜੇ ਹੋ ਜਾਣੇ ਆ ਯਾਦ ਰੱਖ ਲੈ ਕਿ ਉਹ ਲੱਖਸ ਦਾ ਨਾ ਕੰਮ ਨਹੀਂ ਕਰ ਸਕਦਾ ਕਿ ਉਹ ਹੋਰ ਪ੍ਰਵਿੰਦਰ ਝੋਠੜ ਕੇ ਜਾਂ ਕੋ ਸਾਢੇਰ ਕੇ ਜਾਂ ਖੜ ਨਹੀਂ ਸਕਦੇ ਇਹ ਚੀਜ਼ ਨੋਟ ਰੱਖੋ ਗੱਲ ਆ ਮੇਰੇ ਵੀ ਇੱਕ ਆ ਹੈਗਾ ਨੇੜੇ ਜੇ ਕੋ ਪਤਾ ਨਹੀਂ ਕਿਹੜੇ ਪਿੰਡ ਦਾ ਸੀ ਉਹ ਜਤਿੰਦਰ ਜਿਹੜਾ ਉਹ ਪੈਸੇ ਨੱਪੀ ਖੜਾ ਤੁਹਾਡੇ 45000 ਹਾਂ ਆ ਬੰਦਾ ਹੀ ਆ ਕੋਈ ਬੰਦਾ ਇੱਥੋਂ ਆ ਆ ਬਸ ਉਹਦੇ ਮੈਂ ਬਾਹਰ ਚ ਹੀ ਜਾਣਾ ਹੁਣ ਪਹਿਲਾਂ ਫੋਨ ਲਾਉਣਾ ਫਿਰ ਉਹਦੇ ਬਾਹਰ ਚ ਜਾਣਾ ਤੋਰ ਉਹਨੂੰ ਕਹਿਣਾ ਵੀ ਭਾਈ ਪੈਸੇ ਦੇ ਮੇਰੇ ਬੰਦੇ ਦੇ ਯਾਦ ਰੱਖ ਲੋ ਗੱਲ ਉਲਟਾ ਨਾ ਮੈਂ 30000 ਦੇਉਗਾ ਕੀ ਗੱਲ ਉਹ ਵਧਾਈ ਲੈਣਾ ਹੈ ਮੰਤ ਸੀ ਉਹ ਇਹ ਤੈਨੂੰ ਵੇਖਣਾ ਪਣਾ ਨਾ ਜਿੰਨਾਂ ਕੋਲ ਕੋਈ ਕੰਪਲੀਟਾ ਤੋਂ ਉਹ ਦੇ ਦੇ ਦਿੰਦੇ ਆ ਜਿੰਨਾਂ ਕੋਲ ਕੋਈ ਲਾਇਸੈਂਸ ਹੀ ਨਹੀਂ ਹੁੰਦਾ ਇਸ ਕਰਕੇ ਭਗਵਾਨ ਤੁਮਨ ਜੀ ਤੁਹਾਡਾ ਸਹੀ ਮਨੇ ਹੱਕ ਬੰਦਾ ਸੀ ਪੰਜਾਬ ਦਾ ਭਲਾ ਕਰਨਾ